ਕੋਟਲੀ ਸਰੂਪਾ ਜੀ ਖਡੂਰ ਸਾਹਿਬ ਤੋਂ ਹਾਂਜੀ ਖਡੂਰ ਸਾਹਿਬ ਤੋਂ ਆਪਾਂ ਤੁਹਾਨੂੰ ਬਾਡੀ ਸਰਵ ਦੇ ਪੰਜ ਤਾਇ ਜੂਸ ਦਿੱਤੇ ਸੀ ਬਾਡੀ ਸਰਵਿਸ ਲਗਭਗ ਅੱਜ 50 ਨੇ ਹੋ ਚੁੱਕੇ ਆ ਹਾਂਜੀ ਉਹ ਬੜਤਨ ਤੋਂ ਪਹਿਲਾਂ ਵੀਰ ਜੀ ਨੂੰ ਕੀ ਕੀ ਪ੍ਰੋਬਲਮ ਸੀਗਾ ਵੀਰ ਜੀ ਨੂੰ ਇੱਕ ਤਾਂ ਬਚਪਨ ਦੀ ਪੋਲੀਓ ਸੀਗਾ ਜੀ ਤੇ ਵੀਰ ਜੀ ਨੂੰ ਬਵਾਸੀਰ ਬਹੁਤ ਜ਼ਿਆਦਾ ਹੋ ਗਈ ਸੀ ਜੀ ਤੇ ਅਸੀਂ ਫਿਰ ਤੁਹਾਡਾ ਪੈਕੇਜ ਜਿੰਨੇ ਸ਼ੁਰੂ ਕੀਤਾ ਬਵਾਸੀਰ ਸੀ ਜਖਮ ਹੋ ਗਿਆ ਸੀ ਨਾਲੇ ਨਾਲ ਹਾਂਜੀ ਜਖਮ ਹੋ ਗਈ ਸੀ ਨਾਲੇ ਨਾਲ ਉਹਨਾਂ ਨੂੰ ਕੈਂਸਰ ਦੀ 4th ਸਟੇਜ ਜਾਨੀ ਕਿ ਬਵਾਸੀਰ ਜਿਹੜੀ ਇਹ ਕਿੰਨੀ ਦੇਰ ਤੋਂ ਸੀ ਇਨਨੂੰ ਬਵਾਸੀਰ 7-8 ਮਹੀਨਿਆਂ ਤੋਂ ਹੋ ਗਈ ਸੀ। ਵੈਸੇ ਹੈ ਤਾਂ ਬਹੁਤ ਪੁਰਾਣੀ ਆ। ਤੇ बटे 6-7 ਮਹੀਨਿਆਂ ਤੋਂ ਹਟਦੀ ਨਹੀਂ ਪਈ ਸੀ ਲੱਗਦਾ। ਯਾਨੀ 10-15 ਸਾਲ ਤੋਂ ਹੈਗੀ ਆ। 7-8 ਮਹੀਨਿਆਂ ਤੋਂ ਜ਼ਿਆਦਾ ਹੋ ਗਈ ਸੀ। ਜ਼ਿਆਦਾ ਹੋ ਗਈ ਸੀ। ਤੇ ਉਹਦੇ ਨਾਲ ਕੀ ਦਿੱਕਤ ਆਈ ਫਿਰ ਬਵਾਸੀਰ ਨਾਲ? ਉਹਦੇ ਨਾਲ ਇਹ ਹੋਇਆ ਕਿ ਇਹਨਾਂ ਦੇ ਅੰਦਰ ਕੈਂਸਰ ਜਿਵੇਂ ਸਟਾਰਟ ਸਟਾਰਟਿੰਗ ਹੋ ਗਈ। ਅੱਛਾ ਜੀ। ਤੇ ਮਤਲਬ ਕਿਹੜੀ ਸਟੇਜ ਤੇ ਕਹਿੰਦੇ? ਇਹ 4th ਸਟੇਜ ਦੇ ਵਿੱਚ। 4th ਸਟੇਜ ਤੇ ਕੈਂਸਰ ਹੋ ਗਿਆ। ਹਾਂਜੀ। ਤੇ ਇਹਨਾਂ ਦੀ ਹਾਲਤ ਕਿਦਾਂ ਦੀ ਸੀ ਮਤਲਬ? ਇਹ ਬਿਲਕੁਲ ਵੀ ਉੱਠ ਬੈਠ ਨਹੀਂ ਸਕੇਦੇ। ਮਤਲਬ ਡਿੱਗੇ ਸੀ ਇਹਨਾਂ ਨੂੰ ਮਰੇ ਡਿੱਗੇ ਡਿੱਗੇ ਰਹਿੰਦੇ ਸੀ ਸੁੱਤੇ ਰਹਿੰਦੇ ਸੀ ਸਾਰਾ ਦਿਨ ਜਣਕੀ ਬੈਠਦੇ ਰਹਿੰਦੇ ਸੀ ਨਾਣ ਪਾਣੀ ਕਰਵਾਉਣਾ ਅਸੀਂ ਖਵਾਉਣਾ ਇਹਨਾਂ ਨੂੰ ਇਹਨਾਂ ਨੂੰ ਉਠਾ ਕੇ ਵੀ ਅਸੀਂ ਲੈ ਕੇ ਜਾਣਾ ਬਟ ਹੁਣ ਇਹ ਵੀ ਮੈਡੀਸਿਨ ਜਨ ਦੀ ਸ਼ੁਰੂ ਕੀਤੀ ਐ ਸਟਾਰਟ ਕੀਤੀ ਆਪਾਂ ਨੇ ਇਹ ਬਿਲਕੁਲ ਬੈਠਦੇ ਸੀ ਜਣਕੀ ਆਪਣਾ ਕੋਈ ਕਾਉਲਟ ਗੋਸ਼ ਵਗੈਰਾ ਨਹੀਂ ਜਾਂਦੀ ਮੈਂ ਤੁਸੀਂ ਖੁਦ ਸਾਰਾ ਕੁਝ ਕਰਦੇ ਸੀ ਤੇ ਇਹਨਾਂ ਨੂੰ ਦੱਸਣਾ ਪੈਂਦਾ ਸੀ ਵੀਰ ਜੀ ਆਹ ਕਰ ਲਓ ਤੁਸੀਂ ਵੀਰ ਜੀ ਇਦਾਂ ਕਰ ਲਓ ਅੱਜ 50 ਦਿਨ ਹੋ ਗਏ ਆ ਹਾਂਜੀ ਤੁਹਾਨੂੰ ਅੱਜ ਕੀ ਚੇਂਜ ਲੱਗਦਾ ਇਹਨਾਂ ਦਾ ਵੀਰ ਜੀ ਆਪਣੇ ਆਪ ਇਸ਼ਨਾਨ ਪਾਣੀ ਵੀ ਕਰਨ ਲੱਗ ਪਏ ਨੇ ਰੋਟੀ ਵੀ ਆਪੇ ਖਾਣ ਲੱਗ ਪਏ ਨੇ ਤੁਰੰਤ ਆਪੇ ਨੇ ਬਾਹਰ ਵੀ ਘੁੰਮ ਕੇ ਆਉਂਦੇ ਨੇ ਓਕੇ ਹਾਂਜੀ ਅਸੀਂ ਮਤਲਬ ਸੰਤੁਸ਼ਟ ਹਾਂ ਇਸ ਪੈਕਟ ਮਤਲਬ 50 ਦਿਨਾਂ ਦੇ ਵਿੱਚ ਤੁਹਾਨੂੰ ਕਾਫੀ ਰਿਕਵਰੀ ਲੱਗੇ ਹੈ ਨਾ ਜੀ ਹਾਂਜੀ ਬਹੁਤ ਚੰਗਾ ਤੇ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖ ਰਹੇ ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਮੈਂ ਤਾਂ ਇਹੀ ਕਹੂੰਗੀ ਵੀ ਖਾਣੀ ਚਾਹੀਦੀ ਹੈ ਮੈਂ ਖੁਦ ਵੀ ਲੀਵ ਨਹੀਂ ਸੀ ਕਰਦੀ ਬਟ ਮੈਂ ਉਹਨੇ ਕਹੂੰਗੀ ਖਾਣਾ ਚਾਹੀਦਾ ਮਤਲਬ ਤੁਸੀਂ ਪਹਿਲਾਂ ਭਰੋਸਾ ਨਹੀਂ ਕਰਦੀ ਸੀ ਨਹੀਂ ਕਰਦੀ ਸੀ ਤੇ ਜਿਵੇਂ ਕਿ ਉਹ ਜੀ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਓਕੇ ਅੱਜ ਮਤਲਬ ਬੋਡੀ ਸਾਨੂੰ ਵਰਤਿਆ ਤਾਂ ਬਹੁਤ ਵਧੀਆ ਤੁਹਾਨੂੰ ਕਿਹਨੇ ਰਿਜ਼ਲਟ ਮਿਲੇਗਾ ਤੁਸੀਂ ਨੈਕਸਟ ਜਿਹੜਾ ਅਗਲਾ 50 ਦਾ ਕੋਰਸ ਆ ਪੂਰਾ ਕਰਨ ਜਾ ਰਹੇ ਹਾਂ ਹਾਂਜੀ ਕਰਨ ਜਾ ਰਹੇ ਆ ਥੈਂਕ ਯੂ ਜੀ